ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਮਾਲਵੇ ਦੇ ਪ੍ਰਸਿੱਧ ਛਪਾਰ ਮੇਲੇ ਮੌਕੇ ਵੀ ਹਾਵੀ ਰਹੀ ਰਾਜਨੀਤੀ। ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਕੀਤੀਆਂ ਗਈਆਂ ਸਿਆਸੀ ਕਾਨਫਰੰਸਾਂ। Sukhbir Singh Badal ਨੇ ਕਿਹਾ, ਜੇ ਸਾਡੀ ਸਰਕਾਰ ਆਈ ਤਾਂ ਟਰਾਲੀਆਂ ਭਰ ਕੇ ਵਿਕਾਸ ਲਈ ਆਉਣਗੇ ਨੋਟ। ਕਾਂਗਰਸ ਦੀ ਸਟੇਜ ਤੋਂ ਰਵਨੀਤ Singh ਬਿੱਟੂ ਨੇ ਕਿਹਾ, ਚੋਣਾਂ ਵਿੱਚ ਨਹੀਂ ਕੀਤੀ ਕੋਈ ਧੱਕੇਬਾਜ਼ੀ, 2019 ਦੀਆਂ ਲੋਕ ਸਭਾ ਚੋਣਾਂ ਵੀ ਜਿੱਤਾਂਗੇ। ਚੰਡੀਗੜ੍ਹ ਵਿੱਚ ਹੜ੍ਹ ਦੇ ਖਤਰੇ ਨੂੰ ਦੇਖਦੇ ਹੋਏ Captain Amrinder Singh ਨੇ ਸੱਦੀ ਐਮਰਜੈਂਸੀ ਮੀਟਿੰਗ। Captain ਦੀ ਆਮ ਲੋਕਾਂ ਨੂੰ ਘਰੋਂ ਬਾਹਰ ਨਾ ਨਿਕਲਣ ਦੀ ਅਪੀਲ। ਸਾਰੇ ਸਕੂਲ 25 ਸਤੰਬਰ ਨੂੰ ਵੀ ਰਹਿਣਗੇ ਬੰਦ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਦਿੱਤੀ ਪਾਣੀ ਛੱਡਣ ਦੀ ਚੇਤਾਵਨੀ। ਸਤਲੁਜ ਦੇ ਆਲੇ ਦੁਆਲੇ ਵੀ ਹੜ੍ਹਾਂ ਦਾ ਖਤਰਾ। ਚੰਡੀਗੜ੍ਹ ਵਿੱਚ ਸੁਖਨਾ ਝੀਲ ਦੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਟੱਪਣ ਤੋਂ ਬਾਅਦ ਛੱਡਿਆ ਗਿਆ ਪਾਣੀ। ਹਰਕਤ 'ਚ ਆਏ ਪ੍ਰਸ਼ਾਸਨ ਨੇ ਸੁਖਨਾ ਲੇਕ ਦੇ ਗੇਟ ਖੋਲ੍ਹੇ। ਪੰਚਕੁਲਾ ਦੇ ਨਾਲ-ਨਾਲ ਪਟਿਆਲਾ ਵਿੱਚ ਘੱਗਰ ਰਾਹੀਂ ਵੀ ਹੜ੍ਹ ਦਾ ਖਤਰਾ। ਅਤੇ ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਬਰਸਾਤ ਕਾਰਨ ਹਰ ਪਾਸੇ ਹਾਹਾਕਾਰ। ਹਿਮਾਚਲ ਪ੍ਰਦੇਸ਼ ਦੇ ਸਾਰੇ ਦਰਿਆ ਅਤੇ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਟੱਪੀਆਂ। ਬੱਸ ਅਤੇ ਟਰੱਕ ਦਾ ਪਾਣੀ ਵਿੱਚ ਵਹਿ ਜਾਣ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਹੋਇਆ ਵਾਇਰਲ। ਅਤੇ ਮੁੰਬਈ ਵਿੱਚ ਬਾਲੀਵੁੱਡ ਨੇ ਗਣਪਤੀ ਵਿਸਰਜਨ ਨੂੰ ਮਨਾਇਆ ਪੂਰੀ ਧੂਮ-ਧਾਮ ਨਾਲ। ਰਿਸ਼ੀ ਕਪੂਰ ਅਤੇ ਰਣਬੀਰ ਕਪੂਰ ਵੀ ਗਣਪਤੀ ਵਿਸਰਜਨ ਦੇ ਮੌਕੇ ਤੇ ਰਹੇ ਹਾਜ਼ਰ। ਪੂਰੇ ਮੁੰਬਈ ਵਿੱਚ ਗਣੇਸ਼ ਮਹਾਉਤਸਵ ਦੀ ਰਹੀ ਧੂਮ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛਪਾਰ ਮੇਲੇ ਦੀ। ਛਪਾਰ ਮੇਲੇ ਵਿੱਚ ਬਰਸਾਤ ਕਰਕੇ ਵੀ ਲੋਕਾਂ ਦੀ ਆਸਥਾ ਵਿੱਚ ਕੋਈ ਕਮੀ ਨਹੀਂ ਹੈ। ਵੱਡੀ ਗਿਣਤੀ ਵਿੱਚ ਲੋਕ ਛਪਾਰ ਮੇਲੇ ਵਿੱਚ ਸ਼ਰਧਾ ਤੇ ਉਤਸ਼ਾਹ ਨਾਲ ਗਏ। ਪੋਲੀਟੀਕਲ ਪਾਰਟੀਆਂ ਨੇ ਮੇਲੇ ਵਾਲੀ ਥਾਂ ਤੋਂ ਵੱਖਰੀਆਂ-ਵੱਖਰੀਆਂ ਥਾਵਾਂ ਤੇ ਆਪਣੀਆਂ ਸਿਆਸੀ ਸਟੇਜਾਂ ਲਾਈਆਂ। ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੇ ਸਿਆਸੀ ਕਾਨਫਰੰਸਾਂ ਕੀਤੀਆਂ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਿਆਸੀ ਕਾਨਫਰੰਸ ਦੌਰਾਨ ਕਾਂਗਰਸ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ। Sukhbir Badal ਨੇ ਦੱਸਿਆ ਕਿ ਜੇ Captain ਲੰਬੀ 'ਚ ਰੈਲੀ ਕਰਨਗੇ ਤੇ ਅਸੀਂ 7 ਤਰੀਕ ਨੂੰ ਪਟਿਆਲਾ ਵਿੱਚ ਰੈਲੀ ਕਰਾਂਗੇ। ਬੇਅਦਬੀ ਦੇ ਮਾਮਲਿਆਂ ਤੇ ਇਨਸਾਫ ਦੀ Sukhbir Badal ਦੇ ਮੰਚ ਤੋਂ ਕੋਈ ਗੱਲ ਨਹੀਂ ਹੋਈ। ਹਾਲਾਂਕਿ Sukhbir Badal ਨੇ ਇਹ ਜ਼ਰੂਰ ਕਿਹਾ ਕਿ ਜੇ ਸਾਡੀ ਸਰਕਾਰ ਆਈ ਤੇ ਅਸੀਂ ਪਿੰਡਾਂ ਵਿੱਚ ਵਿਕਾਸ ਲਈ ਟਰਾਲੀਆਂ ਭਰ ਕੇ ਨੋਟਾਂ ਦੀਆਂ ਭੇਜਾਂਗੇ। ਇਸ ਤੋਂ ਪਹਿਲਾਂ Sukhbir Badal ਇੱਕ ਵਾਰੀ ਇਹ ਬਿਆਨ ਵੀ ਦੇ ਚੁੱਕੇ ਨੇ ਕਿ ਜੇ ਕੇਂਦਰ 'ਚ ਸਾਡੀ ਸਰਕਾਰ ਆਈ ਤੇ ਨੋਟਾਂ ਵਾਲੇ ਟਰੱਕ Punjab ਆਉਣਗੇ। ਸੋ ਸਿਆਸੀ ਮਾਹੌਲ ਨੂੰ ਵੇਖਦਿਆਂ Sukhbir Badal ਨੇ ਨਿਸ਼ਾਨਾ Captain Amrinder ਅਤੇ ਆਮ ਆਦਮੀ ਪਾਰਟੀ ਤੇ ਵੀ ਰੱਖਿਆ। ਉਧਰ ਕਾਂਗਰਸ ਨੇ ਵੀ ਇਸ ਮੌਕੇ ਲੋਕ ਸਭਾ ਚੋਣਾਂ ਦਾ ਮੁੱਦਾ ਚੱਕਿਆ। ਉਹਨਾਂ ਰਾਫੇਲ ਡੀਲ ਦੇ ਮਸਲੇ ਤੇ ਨਰਿੰਦਰ ਮੋਦੀ ਤੇ ਤਿੱਖੇ ਹਮਲੇ ਕੀਤੇ ਅਤੇ ਕਿਹਾ ਕਿ Punjab ਦੇ ਵਿੱਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਖਤਮ ਹੈ ਅਤੇ 2019 ਵਿੱਚ ਕਾਂਗਰਸ ਦੀ ਸਰਕਾਰ ਬਣੇਗੀ। ਜ਼ਿਲ੍ਹਾ ਪੰਚਾਇਤਾਂ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਧੱਕੇਸ਼ਾਹੀ ਨੂੰ ਕਾਂਗਰਸ ਦੇ ਲੀਡਰਾਂ ਨੇ ਨਕਾਰ ਦਿੱਤਾ। ਆਓ ਸਾਰਿਆਂ ਦੇ ਭਾਸ਼ਣ ਸੁਣੀਏ।
ਤੇ ਇਸ ਕਰਕੇ ਬੇਨਤੀ ਕਰਦਾ, ਮੈਂ ਬੇਨਤੀ ਕਰਦਾ, 7 ਤਰੀਕ ਨੂੰ ਪਟਿਆਲੇ ਰੈਲੀ ਹੈ, ਇਹਦੇ ਘਰ ਦੇ ਕੋਲੇ ਰੈਲੀ ਹੈ, ਤੇ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਦਿਖਾ ਦਿਓ ਤੁਹਾਡਾ ਜਲਵਾ। ਮੈਨੂੰ ਲੱਗਦਾ ਪਿੰਡ 'ਚ ਕੋਈ ਬੰਦਾ ਰਹੇ ਨਾ ਯਾਰ, ਕੋਈ ਵਰਕਰ ਰਹੇ ਨਾ, ਸਹੁੰ ਸ਼੍ਰੋਮਣੀ ਅਕਾਲੀ ਦਲ ਦੀ। ਆਪਾਂ ਸਾਰਿਆਂ ਨੇ, ਕੋਈ ਕਿਹਦੇ ਕੋਲੇ ਮੋਟਰਸਾਈਕਲ ਹੈ, ਸਾਈਕਲ ਹੈ, ਗੱਡਾ ਹੈ, ਘੋੜਾ ਹੈ, ਚੜ੍ਹ ਜਿਓ ਉਹਨਾਂ ਦੇ, ਝੰਡੇ ਝੂਲਦੇ ਜਾਣ ਉੱਥੋਂ ਤੱਕ। ਦਿਖਾ ਦਈਏ ਉਹਨਾਂ ਨੂੰ, ਰਾਜੇ ਨੂੰ, ਉਹਦਾ ਕਿਲ੍ਹਾ ਹਿਲਾ ਦਾਂਗੇ ਅਸੀਂ, ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਨਾਲ ਉਹਦਾ ਕਿਲ੍ਹਾ ਹਿਲਾ ਦਾਂਗੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹਣਾ, ਆਹ ਤਾਂ ਸਮਝ ਲਓ ਆ ਸ਼ੁਗਲ ਜਿਹਾ ਖੇਲਿਆ ਕਾਂਗਰਸ ਨੇ। ਕਾਂਗਰਸੀ ਨੂੰ ਦੱਸਦੇ, ਪਾਰਲੀਮੈਂਟ ਆ ਗਿਆ, ਉਦੋਂ ਕਿੱਧਰ ਜਾਓਗੇ? ਜਦੋਂ ਸੈਂਟਰ ਦਾ ਇਲੈਕਸ਼ਨ ਕਮਿਸ਼ਨ ਹੋਊਗਾ, ਉਦੋਂ ਸਾਰੇ ਜਿਹੜੇ ਐਸਐਸਪੀ ਹੈ ਨਾ, ਲੱਤਾਂ ਕੰਬਣ ਲੱਗ ਜਾਂਦੀਆਂ ਜਦੋਂ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਫੜ ਕੇ ਅੰਦਰ ਕਰਦਾ ਹੈ। ਮੈਂ ਤੁਹਾਨੂੰ ਅੱਜ ਦੱਸਦਾ, ਮੈਂ ਸਰਵੇ ਕਰਾ ਰਿਹਾ ਸੀ, ਮੈਨੂੰ ਲੱਗਦਾ ਹੈ ਕਿ ਇਤਿਹਾਸਿਕ ਰਿਜ਼ਲਟ ਆਉਣਗੇ, 13 ਦੀਆਂ 13 ਸੀਟਾਂ ਜਿੱਤਾਂਗੇ, ਮੈਂ ਤੁਹਾਨੂੰ ਗਰੰਟੀ ਨਾਲ ਦਿੰਦਾ। ਮੈਂ ਅਖੀਰ ਵਿੱਚ ਸਾਰੀ ਵਰਕਰਾਂ ਦਾ ਧੰਨਵਾਦ ਕਰਦਾ, ਸਿਰ ਝੁਕਾ ਕੇ ਧੰਨਵਾਦ ਕਰਦਾ ਤੇ ਮਾਣ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰਾਂ ਦਾ ਮੁਕਾਬਲਾ ਕੋਈ ਸੀ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ। ਸਰਕਾਰ ਤੁਸੀਂ ਬਣਾ ਦੇਣੀ ਹੈ, ਮੈਨੂੰ ਪਤਾ ਹੈ, ਫਿਰ ਤਾਂ ਟਰਾਲੀਆਂ ਲੈ ਕੇ ਆਵਾਂਗੇ ਨੋਟਾਂ ਦੀਆਂ, ਇੱਕ ਇੱਕ ਹਲਕੇ ਛੱਡ ਦੇ ਦਿਆ ਕਰਾਂਗੇ। ਕਿ Badal ਸਾਹਿਬ ਤੇ ਸਰਦਾਰ Sukhbir Singh Badal ਨੇ ਜੋ ਜ਼ਬਾਨ ਦੇ ਦਿੱਤੀ, ਪੂਰੀ ਕੀਤੀ। ਹੁਣ ਆਹ ਬਿਜਲੀ ਬਾਹਰ ਵੇਚੀ ਜਾਂਦੇ ਆ, ਤੁਹਾਨੂੰ ਨਹੀਂ ਦੇ ਰਹੇ ਬਿਜਲੀ, ਬਾਹਰ ਵੇਚ ਕੇ ਉੱਥੇ ਪੈਸਾ ਕਮਾਉਣ ਲੱਗੇ ਆ। ਆਹ ਤਾਂ ਸੂਬੇ ਦਾ ਹਾਲਤ ਹੈ।
शुक्र है कि कुंभकर्ण की नींद में सोए हुए मुख्यमंत्री Captain Amrinder Singh उस चिर निद्रा से जागे ਔਰ आज ਰੈਲੀ ਕੇ ਲਈ ਨਿਕਲੇ, ਮੈਂ ਤਾਂ ਸਵਾਗਤ ਕਰਨਾ ਕਿ ਕੋਈ Captain ਸਾਹਿਬ ਨਿਕਲੇ ਤੇ ਹੈ ਕਿੱਥੋਂ ਮਹਿਲ ਚੋਂ? ਉਹ ਨਾ ਦਫ਼ਤਰ ਜਾਂਦੇ ਨੇ, ਨਾ ਉਹ ਕਿਸੇ ਸ਼ਹਿਰ ਹੀ ਜਾਂਦੇ ਨੇ। ਮੈਂ ਇਹ Parkash Singh Badal ਜੀ ਨੂੰ ਇਹ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਮਜਬੂਰ ਕਰਤਾ Captain Amrinder Singh ਨੂੰ ਕਿ ਉਹ ਆਪਣੇ ਮਹਿਲ ਚੋਂ ਅੱਜ ਬਾਹਰ ਨਿਕਲੇ ਨੇ 2 ਸਾਲ ਦੇ ਬਾਅਦ। ਕੋਈ ਉਹਨਾਂ ਨੂੰ ਰਿਸਪੌਂਸ ਨਹੀਂ ਮਿਲਣ ਵਾਲਾ। Punjab ਦੀ ਜਨਤਾ ਪਹਿਲੇ ਜਿੱਥੇ ਵੀ ਉਹ ਰੈਲੀ ਕਰਨਗੇ, ਉਹਨਾਂ ਤੋਂ ਮੰਗ ਕਰੇਗੀ ਕਿ 2 ਸਾਲ ਪਹਿਲੇ ਜਿਹੜੀਆਂ ਰੈਲੀਆਂ ਕਰ ਗਏ ਸੀ, ਉਹ ਜਿਹੜੇ ਝੂਠੇ ਵਾਅਦੇ, ਲਾਰੇ, ਗੁੰਮਰਾਹ ਕਰ ਗਏ ਸੀਗੇ, ਉਹਦਾ ਜਵਾਬ ਕਿੱਥੇ?
ਆਮ ਆਦਮੀ ਨੇ ਪਾਰਟੀ ਨੇ ਪਤਾ ਨਹੀਂ ਕੀ ਕੀਤਾ ਹੈ। ਜੋ ਕੀਤਾ ਅੱਗੇ ਦੱਸਣ। ਉਹ ਤਾਂ ਕਰ ਹੀ ਨਹੀਂ ਸਕਦੇ ਕੁਝ, ਗੱਲਾਂ ਕਰ ਸਕਦੇ ਨੇ। ਉਹਨਾਂ ਦੀ ਮੂਰਛਾ ਕਰਤੀ ਲੋਕਾਂ ਨੇ, Punjab ਦਿਆਂ ਨੇ। Punjab ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ, ਕਾਂਗਰਸ ਦੇ ਚੀਫ ਮਿਨਿਸਟਰ ਦੇ, ਕਾਂਗਰਸ ਦੀ ਸਰਕਾਰ ਦੀ ਕੰਮਕਾਰ ਤੇ ਮੋਹਰ ਲਾਈ ਹੈ।
ਉਹੀ ਗੱਲਾਂ। ਦੇਖੋ, 6 ਮਹੀਨੇ ਰਹਿ ਗਏ, 3 ਮਹੀਨੇ ਪਹਿਲਾਂ ਕੋਡ ਲੱਗ ਜਾਂਦਾ। 3-4 ਮਹੀਨੇ ਪਹਿਲਾਂ ਚ ਕਿਹੜੀ ਸਕੀਮ ਆ ਜਿਹੜੀ ਲਾਂਚ ਹੋ ਗਈ? ਲੋਕਾਂ ਨੂੰ ਮਿੱਟੀ ਨਾ, ਦੇਖੋ, ਮਿੱਟੀ ਨਾ ਲੋਕਾਂ ਦੇ ਅੱਖਾਂ 'ਚ ਪਾਓ। ਬਹੁਤ ਬੜਾ ਧੋਖਾ। ਮੈਂ ਮੰਨਦਾ ਜੇ ਇਹੀ ਸਕੀਮ, ਜੇ ਕਹਿੰਦੇ ਹੋ ਵੀ ਸਭ ਤੋਂ ਵੱਡੀ ਸਕੀਮ ਆ ਲੋਕਾਂ ਲਈ, ਤੇ 14 'ਚ ਕਿਉਂ ਨਾ ਕੀਤੀ, 15 'ਚ ਕਿਉਂ ਨਾ ਕੀਤੀ, 16 'ਚ ਕਿਉਂ ਨਾ ਕੀਤੀ, 17 'ਚ ਕਿਉਂ ਨਾ ਕੀਤੀ? ਅੱਜ ਜਦੋਂ ਮਹੀਨੇ ਹੀ 4 ਰਹਿ ਗਏ, ਅੱਜ ਤੁਸੀਂ ਕਹਿ ਰਹੇ ਹੋ ਵੀ ਸਭ ਤੋਂ ਵੱਡੀ ਸਕੀਮ ਅਸੀਂ ਲਾਂਚ ਕਰਤੀ। ਇੱਥੋਂ ਪਤਾ ਲੱਗਦਾ ਵੀ ਮੋਦੀ ਸਾਹਿਬ ਵੀ ਜਿਹੜੇ ਲੀਡਰ ਲਾਰੇ ਲਾਉਣ ਵਾਲੇ ਕੰਮ ਕਰਦੇ ਆ, ਜਿਹੜਾ ਲੋਕਾਂ ਨੂੰ ਧੋਖਾ ਦੇਣ ਵਾਲੇ ਆ, ਉਸ ਕਤਾਰ 'ਚ ਆ ਕੇ ਖੜ੍ਹੇ ਹੋ ਗਏ। ਮੋਦੀ ਸਾਹਿਬ ਤੇ ਵੀ ਲੋਕਾਂ ਨੂੰ ਵਿਸ਼ਵਾਸ ਹੋ ਗਿਆ। ਹੁਣ ਇਹ ਸਕੀਮਾਂ ਕੋਈ ਲਾਂਚ ਕਰਨ, 2019 ਚ ਫੈਸਲਾ ਲੋਕ ਕਰੀ ਬੈਠੇ ਵੀ ਇਹ ਵੀ।
ਤੇ ਹੁਣ ਗੱਲ ਕਰਦੇ ਹਾਂ Punjab ਦੇ ਮੁੱਖ ਮੰਤਰੀ Captain Amrinder Singh ਦੀ, ਜਿਨ੍ਹਾਂ ਨੇ ਚੰਡੀਗੜ੍ਹ ਵਿੱਚ Punjab ਭਰ ਦੇ ਜ਼ਿਲ੍ਹਿਆਂ ਦੇ ਪ੍ਰਮੁੱਖ ਅਧਿਕਾਰੀਆਂ ਦੇ ਨਾਲ ਇੱਕ ਬੈਠਕ ਕੀਤੀ। ਇਸ ਮੌਕੇ ਸੂਬਾ ਸਰਕਾਰ ਦੇ ਸਾਰੇ ਵੱਡੇ ਅਧਿਕਾਰੀ ਚੰਡੀਗੜ੍ਹ ਵਿੱਚ ਮੌਜੂਦ ਰਹੇ, ਜਦਕਿ ਜ਼ਿਲ੍ਹਾ ਅਧਿਕਾਰੀ ਅਤੇ ਪੁਲਿਸ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਖ-ਵੱਖ ਤਕਨੀਕੀ ਸਾਧਨਾਂ ਰਾਹੀਂ ਇਸ ਬੈਠਕ ਵਿੱਚ Captain ਦੇ ਨਾਲ ਜੁੜੇ ਰਹੇ। ਇਸ ਬੈਠਕ ਦਾ ਮਕਸਦ ਸੀ Punjab ਵਿੱਚ ਹੜ੍ਹਾਂ ਵਰਗੀ ਸਥਿਤੀ ਨਾਲ ਨਿਬੜਨ ਦੀਆਂ ਤਿਆਰੀਆਂ। Captain Amrinder ਨੇ 25 ਸਤੰਬਰ ਨੂੰ Punjab ਭਰ ਦੇ ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ ਨੇ ਅਤੇ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਹੜ੍ਹਾਂ ਨਾਲ ਨਜਿੱਠਣ ਲਈ ਤਿਆਰੀ ਕੀਤੀ ਜਾਵੇ। ਉਹਨਾਂ ਕਿਹਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਅਧਿਕਾਰੀ ਕਿਸ਼ਤੀਆਂ ਨੂੰ ਦਰੁਸਤ ਕਰ ਲੈਣ ਅਤੇ ਅਜਿਹੇ ਇਲਾਕਿਆਂ ਦੀ ਪਛਾਣ ਕਰਨ ਜਿੱਥੇ ਹੜ੍ਹਾਂ ਦਾ ਖਤਰਾ ਖੜ੍ਹਾ ਹੋਇਆ ਹੈ। Captain Amrinder ਨੇ ਕਿਹਾ ਕਿ ਹਰ ਹੀਲੇ ਆਮ ਲੋਕਾਂ ਨੂੰ ਹੜ੍ਹਾਂ ਦੇ ਇਸ ਮਾੜੇ ਵਕਤ ਵਿੱਚ ਸਹਾਇਤਾ ਪਹੁੰਚਾਉਣੀ ਅਤੀ ਜ਼ਰੂਰੀ ਹੈ। ਉਧਰ Punjab ਵਿੱਚ ਭਾਰੀ ਮੀਂਹ ਕਾਰਨ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਫੌਜ ਨੂੰ ਵੀ ਤਿਆਰ ਰਹਿਣ ਲਈ ਕਿਹਾ ਗਿਆ ਹੈ। ਕਾਬਲੇ ਜ਼ਿਕਰ ਹੈ, ਪਹਾੜਾਂ ਵਿੱਚ ਜ਼ਰੂਰਤ ਨਾਲੋਂ ਵੱਧ ਮਾਤਰਾ ਕਰਕੇ Punjab ਦੇ ਸਾਰੇ ਡੈਮਾਂ ਦਾ ਪਾਣੀ ਦਾ ਪੱਧਰ ਵੱਧ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਭਾਖੜਾ ਡੈਮ ਵਿੱਚ 1680 ਫੁੱਟ ਦੀ ਕਪੈਸਿਟੀ ਹੈ, ਜਦਕਿ ਭਾਖੜਾ ਡੈਮ ਵਿੱਚ 1654 ਫੁੱਟ ਤੇ ਪਾਣੀ ਪਹੁੰਚ ਗਿਆ ਹੈ। ਸਿਰਫ 26 ਫੁੱਟ ਦਾ ਫਾਸਲਾ ਹੈ ਜਦੋਂ ਸਤਲੁਜ ਦੇ ਵਿੱਚ ਭਾਖੜਾ ਡੈਮ ਦਾ ਪਾਣੀ ਵੱਡੀ ਮਿਕਦਾਰ ਵਿੱਚ ਛੱਡਿਆ ਜਾਏਗਾ। ਹਾਲਾਂਕਿ ਉਸ ਤੋਂ ਪਹਿਲਾਂ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪਾਣੀ ਛੱਡਣ ਦੀ ਗੱਲ ਕਹੀ ਹੈ, ਪਰ ਉਸ ਦੀ ਮਾਤਰਾ ਬਹੁਤ ਜ਼ਿਆਦਾ ਨਹੀਂ ਹੋਏਗੀ। ਪਰ ਕਿਸੇ ਵੀ ਹੜ੍ਹ ਦੇ ਸੰਭਾਵੀ ਖਤਰੇ ਨੂੰ ਲੈ ਕੇ ਜਿੱਥੇ ਸਰਕਾਰ ਤਿਆਰ ਹੈ, ਉੱਥੇ Punjab ਵਿੱਚ ਹੜ੍ਹਾਂ ਵਰਗੀ ਸਥਿਤੀ ਨੇ ਪ੍ਰਸ਼ਾਸਨਿਕ ਅਤੇ ਵਿਕਾਸ ਦੇ ਕੰਮਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਉਧਰ ਚੰਡੀਗੜ੍ਹ ਵਿੱਚ ਸੁਖਨਾ ਲੇਕ ਦਾ ਪਾਣੀ ਦਾ ਪੱਧਰ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਗਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਸੁਖਨਾ ਲੇਕ ਦੇ ਗੇਟ ਖੋਲ੍ਹ ਕੇ ਪਾਣੀ ਛੱਡਣਾ ਪਿਆ। ਕਾਬਲੇ ਜ਼ਿਕਰ ਹੈ, ਸੁਖਨਾ ਲੇਕ ਦਾ ਵਾਧੂ ਪਾਣੀ ਪੰਚਕੁਲਾ ਦੇ ਜ਼ਰੀਏ ਘੱਗਰ ਦਰਿਆ ਵੱਲ ਦਾ ਰੁਖ ਕਰੇਗਾ, ਜਿਸ ਤੋਂ ਬਾਅਦ ਪਟਿਆਲਾ ਦੇ ਵਿੱਚ ਵੀ ਚੌਕਸੀ ਵਧਾ ਦਿੱਤੀ ਗਈ ਹੈ। Punjab ਵਿੱਚ ਪਿਛਲੇ 48 ਘੰਟਿਆਂ ਦੇ ਦੌਰਾਨ ਜਾਰੀ ਬੇਮੌਸਮੀ ਬਰਸਾਤ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਹੈਰੀਟੇਜ ਸਟਰੀਟ ਵਿੱਚ ਵੀ ਪਾਣੀ ਭਰ ਗਿਆ। ਕਾਬਲੇ ਜ਼ਿਕਰ ਹੈ ਕਿ ਸਥਾਨਕ ਪ੍ਰਸ਼ਾਸਨ ਦੀਆਂ ਲਾਪਰਵਾਹੀਆਂ ਕਰਕੇ ਪਾਣੀ ਦੀ ਨਿਕਾਸੀ ਦੇ ਉਚਿਤ ਪ੍ਰਬੰਧ ਨਾ ਹੋਣ ਕਰਕੇ ਉੱਥੇ ਪਾਣੀ ਭਰਿਆ। ਹਾਲਾਂਕਿ ਅੰਮ੍ਰਿਤਸਰ ਦੇ ਸੰਸਦ ਮੈਂਬਰ ਗੁਰਜੀਤ Singh ਔਜਲਾ ਅਤੇ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਉਚੇਚੇ ਤੌਰ ਤੇ ਮੌਕਾ ਮੁਆਇਨਾ ਕਰਨ ਪਹੁੰਚੇ ਅਤੇ ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਜਲਦ ਹੀ ਕਾਰਪੋਰੇਸ਼ਨ ਦੇ ਅਮਲੇ ਨੂੰ ਸਰਗਰਮ ਕਰਾਂਗੇ।
ਬਾਰਿਸ਼ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। 3 ਦਿਨਾਂ ਤੋਂ ਲਗਾਤਾਰ ਪੈ ਰਹੀ ਬਾਰਿਸ਼ ਨੇ ਜਿੱਥੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਉੱਥੇ ਹੀ ਆਮ ਜਨ ਜੀਵਨ ਵਿੱਚ ਲੋਕਾਂ ਦਾ ਜਿਉਣਾ ਦੁੱਭਰ ਹੋ ਗਿਆ। ਹਰ ਪਾਸੇ ਲੋਕ ਘਬਰਾਏ ਹੋਏ ਨੇ ਤੇ ਦੂਜੇ ਪਾਸੇ ਮੌਸਮ ਵਿਭਾਗ ਵੱਲੋਂ ਹੋਰ ਤੇਜ਼ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੇ ਜਾਣ ਮਗਰੋਂ ਫੌਜ ਨੂੰ ਅਲਰਟ ਤੇ ਰਹਿਣ ਲਈ ਕਿਹਾ ਗਿਆ। ਜੇਕਰ ਗੱਲ ਕੀਤੀ ਜਾਵੇ ਗੁਰੂ ਕੀ ਨਗਰੀ ਅੰਮ੍ਰਿਤਸਰ ਦੀ, ਤਾਂ ਉੱਥੇ ਸ੍ਰੀ ਦਰਬਾਰ ਸਾਹਿਬ ਕੋਲ ਬਣੀ ਹੈਰੀਟੇਜ ਸਟਰੀਟ ਵੀ ਪਾਣੀ ਪਾਣੀ ਹੋਈ ਪਈ ਹੈ ਤੇ ਦੂਜੇ ਪਾਸੇ ਪੌਰਸ਼ ਏਰੀਏ ਕੋਲ ਵੀ ਸੜਕ ਨੇ ਵੀ ਖੂਹ ਦਾ ਰੂਪ ਧਾਰ ਲਿਆ, ਜਿਸ ਤੋਂ ਬਾਅਦ ਕਾਂਗਰਸ ਦੇ ਸੀਨੀਅਰ ਨੇਤਾ ਡਾਕਟਰ ਰਾਜਕੁਮਾਰ ਵੇਰਕਾ ਨੇ ਕੁਝ ਲੀਡਰਾਂ ਨਾਲ ਦੌਰਾ ਕੀਤਾ। ਉਹਨਾਂ ਕਿਹਾ ਕਿ ਉਹ ਲੋਕਾਂ ਦੀਆਂ ਪਰੇਸ਼ਾਨੀਆਂ ਸੁਣ ਕੇ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ।
यहाँ पर अमृतसर पे आए हैं, क्या?
देखिए, ये आज बरसात की वजह से लोगों को बहुत सी तकलीफ़ों का सामना करना पड़ रहा है और बरसात की वजह से आम जिंदगी में बहुत भारी विघ्न पड़ा है और देश विदेश से यहाँ सैलानी आए हुए हैं। उनकी मुश्किलों को देखने के लिए हम सब ये यहाँ पे उपस्थित हुए हैं। हमारे एमपी हैं गुरजीत Singh औजला जी, हमारे एमएलए सुनील दत्ती जी और जुगल किशोर शर्मा जी हमारे अध्यक्ष हैं कांग्रेस के। हम सब ये लोगों की मुश्किलों को देखने के लिए और प्रशासन की ओर से क्या क्या इंतजाम किए गए हैं और उन सबका अध्ययन करने के लिए आज सड़कों पे उतरे हुए हैं और शहर में सभी राउंड कर रहे हैं। कोशिश करेंगे इस बात की कि शहर में आवाजाही पे विघ्न ना पड़े और लोगों की जान माल की रक्षा की जाए और उसके लिए हम लोग देख रहे हैं।
ਜੇਕਰ ਗੱਲ ਕੀਤੀ ਜਾਵੇ ਹੋਰ ਸ਼ਹਿਰਾਂ ਦੀ ਤਾਂ ਮੌੜ ਮੰਡੀ ਦੇ ਨਜ਼ਦੀਕ ਪਿੰਡ ਜੋਧਪੁਰ ਪਾਖਰ ਵਿਖੇ ਨਹਿਰ ਵਿੱਚ 70 ਫੁੱਟ ਦੇ ਲਗਭਗ ਪਾੜ ਪੈ ਗਿਆ, ਜਿਸ ਕਾਰਨ ਜੋਧਪੁਰ ਵਾਲੀ ਸਾਈਡ ਕਰੀਬ 800 ਏਕੜ ਫਸਲ ਦਾ ਹੁਣ ਤੱਕ ਨੁਕਸਾਨ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਰੂਪਨਗਰ ਵਿੱਚ ਵੀ ਸ਼ਹਿਰ ਪੂਰਾ ਪਾਣੀ ਦੀ ਨਦੀ ਵਿੱਚ ਤਬਦੀਲ ਹੋ ਗਿਆ ਹੈ, ਜਿਸ ਤੋਂ ਬਾਅਦ ਲੋਕਾਂ ਨੇ ਜੋ ਕਿਹਾ ਤੁਸੀਂ ਆਪ ਹੀ ਸੁਣ ਲਵੋ।
ਦੇਖੋ ਭਾਈ, ਪਾਣੀ ਦੇਖੋ ਕਿੰਨਾ ਭਰਿਆ ਪਿਆ, ਕੋਈ ਨਿਕਾਸੀ ਨਹੀਂ ਪਾਣੀ ਦੀ, ਬਹੁਤ ਜ਼ਿਆਦਾ ਪਾਣੀ, ਦੁਕਾਨਾਂ ਦੇ ਅੰਦਰ ਪਾਣੀ ਵੜ ਰਿਹਾ। ਮਕਾਨ ਦੇਖੋ, ਮਕਾਨਾਂ ਦਾ ਕੀ ਹਾਲ ਹੋਇਆ ਬਾਈ। ਦੇਖੋ ਜੀ, ਚਾਰ ਪੰਜ ਐਕਸੀਡੈਂਟ ਹੋ ਚੁੱਕੇ ਹੁਣ ਹੁਣੇ ਹੀ, ਅੱਜ ਦੀ ਡੇਟ 'ਚ ਜੀ। ਕੋਈ ਨਿਕਾਸੀ ਨਹੀਂ, ਕੋਈ ਦੇਖਣ ਆਉਂਦਾ ਨਹੀਂ, ਕੋਈ ਇੱਥੇ ਮੰਤਰੀ ਨਹੀਂ। ਪਾਣੀ ਭਰਿਆ ਪਿਆ ਸਾਰਾ ਸਿਰੇ ਤੱਕ ਦੇ।
ਤੁਸੀਂ ਕੀ ਮੰਗ ਕਰਦੇ ਆ ਜੀ ਹੁਣ?
ਮੰਗ ਇਹ ਕਰਦੇ ਸਾਡਾ ਇੱਥੇ ਦਾ ਨਿਕਾਸੀ ਹੋਣੀ ਚਾਹੀਦੀ ਹੈ, ਕੋਈ ਜਿਹੜਾ ਪਾਣੀ ਖੜਾ ਹੁੰਦਾ ਹੈ ਨਿਕਲਣਾ ਚਾਹੀਦਾ ਹੈ।
Punjab ਦੇ ਵਿੱਚ ਕਾਫੀ ਦੇਰ ਤੋਂ ਹੀ ਕਹਿ ਲਈਏ 2-3 ਦਿਨਾਂ ਤੋਂ ਤਾਂ ਰੈਗੂਲਰਲੀ ਮੀਂਹ ਪੈ ਰਿਹਾ, ਜਿਹਦੇ ਕਰਕੇ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਜੇ ਅਸੀਂ ਗੱਲ ਕਰੀਏ ਝੋਨੇ ਦੀ ਤਾਂ ਆਲਮੋਸਟ ਝੋਨਾ ਜਿਹੜਾ ਹੈ ਉਹ ਕਿਸਾਨਾਂ ਦਾ ਡਿੱਗ ਚੁੱਕਾ ਹੈ, ਜਿਹਦੇ ਨਾਲ ਝਾੜ ਜਿਹੜਾ ਹੈ ਉਹ ਘਟੇਗਾ। ਇਸੇ ਤਰ੍ਹਾਂ ਮੱਕੀ ਹੈ, ਮੱਕੀ ਦੀ ਗੱਲ ਕਰ ਲਈਏ ਤਾਂ ਜਿਹਨਾਂ ਨੇ ਪਛੇਤੀ ਮੱਕੀ ਬੀਜੀ ਸੀ ਉਹ ਮੱਕੀ ਵੀ ਗਿਰ ਚੁੱਕੀ ਹੈ। ਹੁਣ ਕੁਝ ਕਿਸਾਨ ਜਿਹੜੇ ਸਬਜ਼ੀਆਂ ਬੀਜਦੇ ਨੇ, ਸਬਜ਼ੀਆਂ ਦੀਆਂ ਤਿਆਰੀਆਂ ਕੀਤੀਆਂ ਸੀ, ਪਨੀਰੀਆਂ ਬੀਜੀਆਂ ਸੀ, ਪਨੀਰੀਆਂ ਉੱਗ ਗਈਆਂ ਸੀ, ਉਹ ਵੀ ਜ਼ਿਆਦਾ ਮੀਂਹ ਦੇ ਕਰਕੇ ਉਹ ਡੁੱਬ ਚੁੱਕੀਆਂ ਨੇ ਤੇ ਹਵਾ ਚੱਲਣ ਨਾਲ ਸਾਰੀਆਂ ਗਿਰ ਚੁੱਕੀਆਂ ਨੇ। ਕੁਝ ਫਸਲਾਂ ਜਿਵੇਂ ਅਸੀਂ ਕਹਿ ਲਈਏ ਕਿ ਸਰੋਂ ਦਾ ਜਿਹੜੀ ਸੀ ਜਾਂ ਸਬਜ਼ੀਆਂ ਜਿਹੜੀਆਂ ਚੀਨੀ ਫੈਮਿਲੀ ਦੀਆਂ ਸੀਗੀਆਂ ਜਾਂ ਸਰੋਂ ਫੈਮਿਲੀ ਦੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਜਦੋਂ ਅਸੀਂ ਬੀਜਿਆ ਤੇ ਹੁਣ ਪਾਣੀ ਜ਼ਿਆਦਾ ਖੜਾ ਹੋ ਗਿਆ, ਹਵਾ ਚੱਲਣ ਦੇ ਨਾਲ ਇਹ ਸਾਰੀਆਂ ਫਸਲਾਂ ਡਿੱਗ ਚੁੱਕੀਆਂ ਨੇ। ਸੋ ਟੋਟਲ ਜੇ ਅਸੀਂ ਦੇਖੀਏ ਤਾਂ ਕਿਸਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਹਨਾਂ ਮੀਂਹ ਦੇ ਨਾਲ। ਜੇ ਮੀਂਹ ਥੋੜਾ ਬਹੁਤ ਪੈ ਕੇ ਧੁੱਪ ਨਿਕਲ ਜਾਂਦੀ ਤਾਂ ਸ਼ਾਇਦ ਇਹ ਮੀਂਹ ਦਾ ਸਾਨੂੰ ਫਾਇਦਾ ਹੁੰਦਾ, ਨੁਕਸਾਨ ਨਾ ਹੁੰਦਾ, ਪਰ ਰੂਟੀਨ ਦੇ ਵਿੱਚ ਜਦੋਂ ਤਿੰਨ ਮੀਂਹ ਪੈ ਗਏ ਨੇ ਉਹਦਾ ਨੁਕਸਾਨ ਹੋ ਰਿਹਾ।
ਫਿਲਹਾਲ ਬਾਰਿਸ਼ ਦੇ ਰੁਕਣ ਦੇ ਕੋਈ ਆਸਾਰ ਨਜ਼ਰ ਨਹੀਂ ਆ ਰਹੇ, ਪਰ ਜਿੱਥੇ ਸਰਕਾਰ ਵੱਲੋਂ ਆਰਮੀ ਨੂੰ ਅਲਰਟ ਤੇ ਰੱਖ ਦਿੱਤਾ ਗਿਆ ਹੈ, ਉੱਥੇ ਹੀ ਆਮ ਜਨਤਾ ਨੂੰ ਵੀ ਹਰ ਸਥਿਤੀ ਲਈ ਤਿਆਰ ਰਹਿਣਾ ਹੋਵੇਗਾ।
ਹਿਮਾਚਲ ਵਿੱਚ ਪਿਛਲੇ 48 ਘੰਟਿਆਂ ਦੇ ਦੌਰਾਨ ਰਿਕਾਰਡ ਤੋੜ ਬਰਸਾਤ ਹੋਈ ਹੈ, ਜਿਸ ਕਰਕੇ ਹਿਮਾਚਲ ਪ੍ਰਦੇਸ਼ ਵਿੱਚ ਸਾਰੀਆਂ ਨਦੀਆਂ ਅਤੇ ਦਰਿਆ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗ ਰਹੇ ਨੇ। ਤਸਵੀਰਾਂ ਰਾਹੀਂ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਤਬਾਹੀ ਵੇਖ ਸਕਦੇ ਹੋ। ਕੀ ਬੱਸ ਤੇ ਕੀ ਟਰੱਕ, ਜ਼ਰੂਰਤ ਨਾਲੋਂ ਜ਼ਿਆਦਾ ਵਹਾਅ ਨੇ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਵੀ ਪ੍ਰਭਾਵਿਤ ਕਰ ਦਿੱਤਾ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਟੂਰਿਸਟ ਬੱਸ ਪਾਣੀ ਦੇ ਵਿੱਚ ਗੋਤੇ ਖਾ ਰਹੀ ਹੈ ਅਤੇ ਇੱਕ ਪਾਰਕਿੰਗ ਵਿੱਚ ਖੜਿਆ ਟਰੱਕ ਪਾਣੀ ਦੇ ਤੇਜ਼ ਵਹਾਅ ਤੋਂ ਬਾਅਦ ਨਦੀ ਵਿੱਚ ਜਾ ਰੁੜਿਆ। ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਵੀ ਹਿਮਾਚਲ ਵਿੱਚ ਰੈੱਡ ਅਲਰਟ ਕਰ ਰੱਖਿਆ ਹੈ। ਉਧਰ ਮੌਸਮ ਮਹਿਕਮੇ ਦੇ ਮੁਤਾਬਕ ਆਉਣ ਵਾਲੇ 24 ਘੰਟਿਆਂ ਦੇ ਦੌਰਾਨ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦਾ ਖਤਰਾ ਬਣਿਆ ਰਹੇਗਾ। ਕਾਬਿਲ ਜ਼ਿਕਰ ਹੈ, ਹਿਮਾਚਲ ਪ੍ਰਦੇਸ਼ ਅਤੇ ਉੱਚ ਪਹਾੜੀ ਇਲਾਕਿਆਂ ਵਿੱਚ ਤੇਜ਼ ਅਤੇ ਭਾਰੀ ਬਰਸਾਤ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ Punjab ਨੂੰ ਝੱਲਣਾ ਪੈ ਰਿਹਾ ਹੈ।
बहुत बारिश हो रही है, जिसकी वजह से काफ़ी सारी प्रॉब्लम्स आ रही है लोकलाइट्स को भी और टूरिस्ट को भी। उनका आना बंद हो गया है, जो कि is not good for Himachal tourism.
Sir, यहाँ पे सड़कें बंद हो चुकी हैं और यातायात भी ठप हो गया है। यहाँ पे सैलानियों को आने के लिए स्ट्रिक्टली मना कर दिया गया है, क्योंकि यहाँ पे बहुत ही बर्फबारी और बारिश के कारण लोगों का आना मना कर दिया।
पूरा जो भी है लोगों का जीवन अस्त व्यस्त हो रहा है। सारे जो भी काम कर रहे हैं लोग, करना चाह रहे हैं, ऑफिस के काम या कोई स्कूल जाना चाह रहा है या कॉलेज की पढ़ाई, सारी सारी कामों में लोगों को बड़ी समस्या हो रही है और प्रशासन का इस ओर ध्यान नहीं है ज़्यादा। पूरे हिमाचल में पूरी तरह से जो भी सड़कें हैं, 80 से 90% सड़कें बंद हो चुकी है और इसकी ओर प्रशासन को पूरा ध्यान देना चाहिए।
भारी बारिश के चलते स्कूल्स, कॉलेजेस, लोगों का ऑफिस जाना, सब कुछ बहुत दिक्कत हो रही है और ट्रांसपोर्ट भी अच्छे से नहीं चल पा रहा है, तो लोगों को, जो टूरिस्ट आए हैं, उनको भी काफ़ी दिक्कत हो रही है। काफ़ी दूर दूर से लोग आए हैं, होटल्स में दिक्कत आ रही है और जैसे कि ब्यास का लेवल काफ़ी बढ़ चुका है, जैसे आप देखें कुल्लू में, और जिसके चलते वॉल्वो बस भी उसके साथ एक वो अपने साथ में ले गई।
ਤੇ ਹੁਣ ਗੱਲ ਕਰਦੇ ਹਾਂ Punjab ਦੇ ਕਿਸਾਨਾਂ ਦੀ। ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀ ਝੋਨੇ ਦੀ ਫਸਲ ਨੂੰ ਵੱਡੇ ਪੱਧਰ ਤੇ ਬਰਬਾਦ ਕਰ ਦਿੱਤਾ ਹੈ। ਕਾਬਿਲ ਜ਼ਿਕਰ ਹੈ ਕਿ Punjab ਵਿੱਚ ਲਗਭਗ 50% ਰਕਬੇ ਦੇ ਹੇਠ ਝੋਨੇ ਦੀ ਫਸਲ ਦਾ ਖਰਾਬ ਹੋਣਾ ਦੱਸਿਆ ਜਾ ਰਿਹਾ ਹੈ। Punjab ਵਿੱਚ ਹਰ ਵਰ੍ਹੇ ਲਗਭਗ 33-34 ਲੱਖ ਹੈਕਟੇਅਰ ਦੇ ਵਿੱਚ ਝੋਨਾ ਬੀਜਿਆ ਜਾਂਦਾ ਹੈ। ਇਸ ਵਾਰ ਕਿਸਾਨਾਂ ਨੂੰ ਆਸ ਸੀ ਕਿ ਝੋਨੇ ਦਾ ਉਤਪਾਦਨ ਚੰਗਾ ਹੋਏਗਾ, ਪਰ ਬੇਮੌਸਮੀ ਬਰਸਾਤ ਨੇ ਝੋਨੇ ਨੂੰ ਖਰਾਬ ਕਰ ਦਿੱਤਾ ਹੈ। 1 ਅਕਤੂਬਰ ਤੋਂ ਕਿਸਾਨ ਝੋਨਾ ਮੰਡੀਆਂ ਵਿੱਚ ਲਿਆਉਣ ਦਾ ਸੁਪਨਾ ਪਾਲ ਰਹੇ ਸੀ। ਹੁਣ ਕਿਸਾਨ ਮੰਗ ਕਰ ਰਹੇ ਨੇ ਕਿ Punjab ਦੀ ਸਰਕਾਰ ਜਲਦ ਗਿਰਦਾਵਰੀ ਕਰਾ ਕੇ ਬਣਦਾ ਮੁਆਵਜ਼ਾ ਦੇਵੇ।
ਮੀਂਹ ਨਾਲ ਸਾਰਾ ਝੋਨਾ ਡੁੱਬ ਗਿਆ। 3-4 ਦਿਨ ਲਗਾਤਾਰ ਮੀਂਹ ਪੈ ਰਿਹਾ, ਬਹੁਤ ਤਬਾਹੀ ਹੋਈ ਮੀਂਹ ਨਾਲ। ਝੋਨਾ ਜਿਹੜਾ ਉੱਗ ਰਿਹਾ ਵਾ, ਅੱਗੇ ਝੋਨਾ ਜਿਹੜਾ ਸੀਗਾ 40-50 ਹਜ਼ਾਰ ਦਾ ਨਿਕਲਣਾ ਸੀ, ਹੁਣ 20-25 ਹਜ਼ਾਰ ਦਾ ਸਾਰਾ ਉੱਗ ਕੇ ਖਰਾਬ ਹੋ ਗਿਆ। ਤੇ ਕਿਸਾਨ ਦਾ ਤੇ ਪਹਿਲਾਂ ਡੀਜ਼ਲ ਨੇ, ਪੈਟਰੋਲ ਨੇ ਬਹੁਤ ਲੱਕ ਤੋੜਿਆ ਹੋਇਆ। ਖਰਚੇ ਅੱਗੇ ਬੜੇ ਆ, ਕੋਈ ਦਵਾਈਆਂ ਨਾਲ, ਤੇ ਇਸ ਕਰਕੇ ਤੇ ਬਹੁਤ ਕਿਸਾਨ ਥੱਲੇ ਲੱਗਾ, ਸਾਡਾ ਬਹੁਤ ਨੁਕਸਾਨ ਹੋਇਆ ਵਾ। ਹੈ ਤੇ ਕੁਦਰਤ ਦੀ ਕਰੋਪੀ ਆ, ਪਰ ਇਹਦਾ ਕਰਕੇ ਸਰਕਾਰ ਸੋ ਕੁਝ ਕਿਸਾਨਾਂ ਨੂੰ ਮੁਆਵਜ਼ਾ ਦੇ ਤਾਂ ਸਰਕਾਰ ਬਚ ਸਕਦਾ, ਨਹੀਂ ਤੇ ਸਾਡਾ ਤੇ ਬਹੁਤ ਨੁਕਸਾਨ ਹੋਇਆ ਤੇ ਬਹੁਤ ਮਾੜੀ ਗੱਲ ਹੋਈ ਆ। ਅਜੇ ਵੀ ਕੋਈ ਪਤਾ ਨਹੀਂ, ਪਾਣੀ ਹੋਰ ਆ ਗਿਆ ਤੇ ਬਿਲਕੁਲ ਹੀ ਝੋਨਾ ਤਬਾਹ ਹੋ ਜਾਣਾ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਫਸਲ ਸਾਰੀ ਗਰਕ ਹੋ ਚੁੱਕੀ ਹੈ। ਸਾਨੂੰ ਬਹੁਤ ਉਮੀਦ ਸੀ ਇਹਨਾਂ ਦੀ, ਕੋਈ ਵਿਆਹ ਸ਼ਾਦੀਆਂ ਕਰਾਂਗੇ, ਕੋਈ ਇਹ ਕਰਾਂਗੇ, ਉਹ ਕਰਾਂਗੇ, ਉਹ ਸਾਡੀ ਸਾਰੀ ਬੇਕਾਰ ਹੋ ਚੁੱਕੀ ਹੈ। ਹੁਣ ਖਰਚੇ ਵੀ ਵੱਧ, ਡੀਜ਼ਲ ਦੇ ਖਰਚੇ ਵੱਧ ਗਏ ਨੇ, ਖਾਦਾਂ ਦੇ ਖਰਚੇ ਵੱਧ ਗਏ ਆ, ਬੀਜਾਂ ਦੇ ਖਰਚੇ ਵੱਧ ਗਏ ਆ ਜੀ, ਲੇਬਰ ਦੇ ਖਰਚੇ ਵੱਧ ਗਏ ਆ। ਤਾਂ ਅਸੀਂ ਆਨੇ ਕੋਈ ਕਰਜ਼ਾ ਕੁਰਜ਼ਾ ਲਾਵਾਂਗੇ, ਸਾਡੇ ਬੋਝ ਪੈ ਚੁੱਕੀ ਹੈ।
ਸੁਖਵਿੰਦਰ Singh ਕਾਲੋਂ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ। ਅੱਜ ਜਿੱਥੇ ਅਸੀਂ ਖੜ੍ਹੇ ਹਾਂ, ਇਹ ਸਾਰੀ ਰਕਬਾ ਮੇਰਾ ਹੀ ਹੈ। ਬੇਮੌਸਮੀ ਬਰਸਾਤ ਨੇ ਕਿਸਾਨ ਦਾ ਲੱਕ ਤੋੜ ਦਿੱਤਾ।
ਕਿਉਂਕਿ ਬੜੀ ਉਮੀਦ ਸੀ ਕਿਸਾਨਾਂ ਨੂੰ ਵੀ ਫਸਲ ਬੜੀ ਅੱਛੀ ਹੈ, ਬੜੇ ਚੰਗੇ ਤਰੀਕੇ ਨਾਲ ਝਾੜ ਦਾ ਵੀ ਚੰਗਾ ਸੀ। ਬੜੀ ਮਨ ਦੇ ਵਿੱਚ ਉਤਸ਼ਾਹ ਸੀ ਲੋਕਾਂ ਦਾ ਵੀ ਅਸੀਂ ਕੁਝ ਕਰਜ਼ਿਆਂ ਤੋਂ ਬਾਹਰ ਕਿਸਾਨੀ ਨਿਕਲੇਗੀ। ਇਹ ਬੇਮੌਸਮੀ ਕੁਝ ਦਿਨਾਂ ਤੋਂ ਪਹਿਲੋਂ ਇੰਨਾ ਜ਼ਿਆਦਾ ਤੂਫਾਨ ਆਇਆ, ਤੁਸੀਂ ਇਹ ਸਾਰਾ ਦੇਖਿਆ ਚਾਰ ਚੁਫੇਰੇ ਵੀ ਗੰਨਾ ਵੀ ਸਾਰਾ ਗਿਰ ਗਿਆ। ਫਿਰ ਇਹ ਝੋਨੇ ਦੀ ਫਸਲ ਪੱਕੀ ਹੋਈ ਜਿਹੜੀ ਸਾਰੀ ਤੁਸੀਂ ਇਸ ਵੇਲੇ ਡਿੱਗੀ ਹੈ, ਤੁਸੀਂ ਵੇਖ ਹੀ ਰਹੇ ਹੋ ਵੀ ਇਹ ਲੱਗਦਾ ਵੀ ਇਸ ਵਕਤ ਵੀ ਜੇ ਗੁਰੂ ਕਿਰਪਾ ਕਰੇ, ਜੇ ਇੱਥੇ ਖਲੋ ਜੇ ਤੇ 50% ਝੋਨੇ ਦਾ ਨੁਕਸਾਨ ਜਿਹੜਾ ਹੋ ਗਿਆ। ਇਹ ਰਕਬਾ ਹੁਣ ਵੇਖੀਏ ਤੇ ਮੀਲਾਂ ਦੇ ਹਿਸਾਬ ਨਾਲ ਚੱਲ ਰਿਹਾ, ਜਿਹਦੇ 'ਚ ਜੇ ਮੈਂ ਆਪਣਾ ਗਿਰਾਂ ਤੇ ਹੁਣ ਇੱਥੇ ਮੈਂ ਆਪਣੀ ਗੱਲ ਕਰਾਂ, ਮੇਰੇ ਪਿੰਡ ਦਾ ਗੱਲ ਕਰੀਏ, ਸਾਡੇ ਪਿੰਡ ਦੇ ਵਿੱਚ 150-200 ਏਕੜ ਗੰਨਾ ਇਸ ਵੇਲੇ ਝੋਨੇ ਦੀ ਜਿਹੜੀ ਫਸਲ ਹੈ, ਇਹਦੇ ਵਿੱਚੋਂ ਸਾਰੀ ਅਗੇਤੀ ਫਸਲ ਜਿਹੜੀ 1509 ਦੀ ਸੀ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਜੇ ਕਹਿ ਲਈਏ ਤੇ ਚੌਥਾ ਹਿੱਸਾ ਤੇ ਜਿਹੜੀ ਇਹ ਫਸਲ ਜਿਹੜੀ ਹੈ ਇਸ ਮਾਰ ਥੱਲੇ ਆ ਗਈ ਹੈ।
ਮੌਸਮ ਮਹਿਕਮੇ ਦਾ ਕਹਿਣਾ ਹੈ ਕਿ Punjab ਦੇ ਵਿੱਚ ਆਉਂਦੇ 24 ਘੰਟਿਆਂ ਦੇ ਵਿੱਚ ਬਰਸਾਤ ਰੁਕ ਸਕਦੀ ਹੈ। ਇਹ ਖਬਰ ਅੱਜ Punjab ਦੇ ਕਿਸਾਨਾਂ ਅਤੇ ਆਮ ਲੋਕਾਂ ਲਈ ਚੰਗਾ ਸੁਨੇਹਾ ਲੈ ਕੇ ਆਈ ਹੈ। ਕਾਬਿਲ ਜ਼ਿਕਰ ਹੈ, Punjab ਦੇ ਵਿੱਚ ਬੇਮੌਸਮੀ ਬਰਸਾਤ ਨੇ ਕਾਫੀ ਨੁਕਸਾਨ ਕੀਤਾ ਹੈ। ਹਾਲਾਂਕਿ Punjab ਦੀ ਜ਼ਮੀਨ ਨੂੰ ਪਾਣੀ ਮਿਲ ਗਿਆ ਹੈ, ਪਰ ਫਸਲਾਂ ਦੇ ਨੁਕਸਾਨ ਕਰਕੇ ਕਿਸਾਨ ਅਤੇ ਆਮ ਲੋਕ ਖੁਸ਼ ਨਹੀਂ ਨੇ। ਚੰਡੀਗੜ੍ਹ ਦੇ ਵਿੱਚ ਮੌਸਮ ਮਹਿਕਮੇ ਦੇ ਮਾਹਰ ਸ਼ਿਵਿੰਦਰ Singh ਨੇ ਦੱਸਿਆ ਕਿ ਆਉਣ ਵਾਲੀ ਸਵੇਰ ਤੋਂ ਬਾਅਦ ਬੀਤੇ ਦਿਨਾਂ ਤੋਂ ਪੈ ਰਹੀ ਬਾਰਿਸ਼ ਰੁਕ ਜਾਵੇਗੀ ਅਤੇ ਮੌਸਮ ਸਾਫ਼ ਹੋਣ ਦੇ ਆਸਾਰ ਬਣਨਗੇ।
बारिश हुई है वो नॉर्दर्न पार्ट, जिसमें हमारा दुआबा और माझा रीजन आता है। माझा और दुआबा रीजन में जो सभी डिस्ट्रिक्ट्स हैं, जिसमें आपका अमृतसर आता है, तरन तारन, पठानकोट, गुरदासपुर, होशियारपुर, इनमें एक्सट्रीमली हैवी रेनफॉल भी रिपोर्ट हुई है स्टेशंस में और वेरी हैवी आपका जलंधर, कपूरथला, इन रीजनों में वेरी हैवी भी हुआ है। उसके साथ साथ जो ईस्टर्न पार्ट्स ऑफ Punjab में उसमें जो डिस्ट्रिक्ट्स हैं उसमें भी किसी किसी जगह पे हमारा वेरी हैवी जो 12 सेंटीमीटर से ज़्यादा रेनफॉल रिपोर्ट हुआ है। पर जो अब है आने वाले 12 से 24 घंटे हैं वो ईस्टर्न पार्ट्स ऑफ Punjab में, जिसमें हमारा दुआबा रीजन और ईस्टर्न मालवा रीजन आता है, इस रीजन में बारिश रहेगी, जो हल्की से मध्यम बारिश रहेगी, पर किसी किसी जगह पे भारी बारिश भी रह सकती है, जिसमें चंडीगढ़ भी इंक्लूडेड है और साथ साथ में जो नॉर्दर्न हरियाणा है और इस ईस्टर्न Punjab के साथ लगते जो हिमाचल प्रदेश की डिस्ट्रिक्ट्स हैं उनमें भी।
हिमाचल के बारे में बात करें तो ज़रा हिमाचल का हमारे दर्शकों को बता दीजिए कि कौन कौन से इलाकों में ज़्यादा बारिश हो रही है और आगे आने वाले दिनों में क्या रहेगा।
देखिए, हिमाचल में भी जो हमारा एक्सट्रीमली रेनफॉल रिपोर्ट हुआ है और पर जो अब जो बारिश है जो ईस्टर्न पार्ट्स और जो सेंट्रल पार्ट्स ऑफ हिमाचल है उनमें ज़्यादा हो जाएगी कंपेरेटिवली। जो नॉर्दर्न पार्ट्स ऑफ हिमाचल है उनसे बारिश साफ़ होके जो हमारा ये सेंट्रल पार्ट्स और जो साउथ ईस्टर्न पार्ट्स ऑफ जो हिमाचल है इनमें भी बारिश रह सकती है। लाइट टू मॉडरेट तो बारिश हर जगह होगी, पर हैवी बारिश, हैवी टू वेरी हैवी बारिश रहेगी। किसी किसी जगह पे हैवी टू वेरी हैवी बारिश भी हो सकती है।
यदि आप आम लैंग्वेज की बात करें तो आम लैंग्वेज में लोगों को बताना हो तो आने वाले कितने घंटों में जो है मौसम साफ हो जाएगा?
देखिए, ये जो सिनेरियो, बारिश का सिनेरियो है इस रीजन में, ये आने वाले 24 घंटे तक ऐसा रहेगा। इसके बाद बारिश में काफ़ी गिरावट आने के चांसेस हैं।
ਉਧਰ ਹਰਿਆਣਾ ਦੇ ਮੁੱਖ ਮੰਤਰੀ ਸ਼ਹੀਦ ਨਰਿੰਦਰ Singh ਦੇ ਘਰ ਪੁੱਜੇ ਅਤੇ ਪਰਿਵਾਰ ਵਾਲਿਆਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ। ਕਾਬਿਲ ਜ਼ਿਕਰ ਹੈ ਕਿ ਮਨੋਹਰ ਲਾਲ ਖੱਟੜ ਸੋਨੀਪਤ ਦੇ ਪਿੰਡ ਥਾਣਾ ਕਲਾਂ ਵਿੱਚ ਸ਼ਹੀਦ ਨਰਿੰਦਰ Singh ਦੇ ਘਰ ਪੁੱਜੇ, ਜਿੱਥੇ ਉਹਨਾਂ ਕਿਹਾ ਕਿ ਸ਼ਹੀਦ ਦੇਸ਼ ਅਤੇ ਸਮਾਜ ਦੇ ਲਈ ਮਾਣ ਦਾ ਪ੍ਰਤੀਕ ਹੁੰਦੇ ਨੇ। ਉਹਨਾਂ ਕਿਹਾ ਕਿ ਸ਼ਹੀਦ ਨਰਿੰਦਰ Singh ਨੇ ਵੀ ਆਪਣੀ ਜਾਨ ਤੇ ਖੇਡ ਕੇ ਦੇਸ਼ ਦੀ ਰੱਖਿਆ ਕੀਤੀ ਹੈ।
देखिए, शहीद नरेंद्र की शहादत पर हमको गर्व है। देश के लिए उन्होंने शहादत दी है और ऐसे शहीदों के एक प्रकार से इस प्रकार के गौरवान्वित होने वाले विषयों को लेकर के ही सारे समाज को प्रेरणा मिलती है। निश्चित रूप से दुश्मन ने जो इस प्रकार की घिनौनी हरकत की है, उसका तो हमारी जो सेनाएं हैं वो जवाब देंगी और खूब ऐसे विषयों में कभी बर्दाश्त किया नहीं जाएगा। और जहाँ तक इनकी शहादत का विषय है, इनके परिवार की जो भी व्यवस्थाएं हैं, हमने 50 लाख रुपया इनके अकाउंट्स में भेज दिया है। ओरिएंटल बैंक की ओर से भी कल 2,20,000 रुपया और भेज दिया जाएगा। परिवार में एक व्यक्ति को उसकी योग्यता के हिसाब से नौकरी दी जाएगी और भी जो छोटी बड़ी गांव की डिमांड्स हैं वो पूरी की जाएगी।
ਤੇ ਰੁਖ ਬਾਲੀਵੁੱਡ ਦਾ ਕਰਦੇ ਹਾਂ। ਬਾਲੀਵੁੱਡ ਦੇ ਮੰਨੇ ਪਰਮੰਨੇ ਗਾਇਕ ਅਤੇ ਐਕਟਰ ਨੀਲ ਨਿਤਿਨ ਮੁਕੇਸ਼ ਦੇ ਘਰ ਵੀ ਇੱਕ ਬੱਚੇ ਨੇ ਜਨਮ ਲਿਆ। ਉਹਨਾਂ ਆਪਣੀ ਧੀ ਦੀ ਤਸਵੀਰ ਆਪਣੇ ਚਾਹਣ ਵਾਲਿਆਂ ਨਾਲ ਵੀ ਸਾਂਝੀ ਕੀਤੀ ਹੈ। ਉਹਨਾਂ ਦੀ ਪਤਨੀ ਰੁਕਮਣੀ ਵੀ ਧੀ ਦੇ ਜਨਮ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਬਾਲੀਵੁੱਡ ਐਕਟਰ ਨੀਲ ਨਿਤਿਨ ਮੁਕੇਸ਼ ਦੀ ਪਤਨੀ ਨੇ ਧੀ ਨੂੰ ਜਨਮ ਦਿੱਤਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਨੀਲ ਨਿਤਿਨ ਮੁਕੇਸ਼ ਨੇ ਆਪਣੀ ਧੀ ਦੇ ਨਾਂ ਦਾ ਖੁਲਾਸਾ ਕੀਤਾ ਅਤੇ ਬੱਚੀ ਦਾ ਨਾਮ ਨੂਰਵੀ ਮੁਕੇਸ਼ ਰੱਖਿਆ। ਉਹਨਾਂ ਕਿਹਾ ਕਿ ਆਪਣੀ ਧੀ ਦੀ ਪਹਿਲੀ ਤਸਵੀਰ ਸ਼ੇਅਰ ਕਰਕੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਬਾਲੀਵੁੱਡ ਵੱਲੋਂ ਗਣੇਸ਼ ਜੀ ਦਾ ਮਹਾ ਉਤਸਵ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਕਾਬਲੇ ਜ਼ਿਕਰ ਹੈ, ਮੁੰਬਈ ਦੇ ਵਿੱਚ ਗਣੇਸ਼ ਉਤਸਵ ਨੂੰ ਹਰ ਵਰੇ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਗਣਪਤੀ ਉਤਸਵ ਪੂਰੀ ਭਗਤੀ ਅਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਕਈ ਸਿਤਾਰਿਆਂ ਨੇ ਆਪਣੇ ਘਰ ਵਿੱਚ ਗਣਪਤੀ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਅਤੇ ਉਹਨਾਂ ਦੇ ਸਵਾਗਤ ਵਿੱਚ ਝੂਮਦੇ ਹੋਏ ਨੱਚਦੇ ਦਿਖੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰਕੇ ਸਟੂਡੀਓ ਵਿੱਚ ਵੀ ਗਣਪਤੀ ਜੀ ਦੀ ਸਥਾਪਨਾ ਕੀਤੀ ਗਈ। ਇਸ ਮੌਕੇ ਰਿਸ਼ੀ ਕਪੂਰ ਅਤੇ ਰਣਬੀਰ ਕਪੂਰ ਨੇ ਵੀ ਗਣੇਸ਼ ਜੀ ਮਹਾਰਾਜ ਦਾ ਆਸ਼ੀਰਵਾਦ ਲਿਆ। ਇਸ ਦੇ ਨਾਲ ਹੀ ਐਤਵਾਰ ਨੂੰ ਗਣੇਸ਼ ਜੀ ਦਾ ਵਿਸਰਜਨ ਕਰ ਦਿੱਤਾ ਗਿਆ। ਇਸ ਮੌਕੇ ਵੀ ਵੱਡੀ ਗਿਣਤੀ ਵਿੱਚ ਫਿਲਮੀ ਕਲਾਕਾਰ ਮੌਜੂਦ ਰਹੇ।
ਮਾਲਵੇ ਦੇ ਪ੍ਰਸਿੱਧ ਛਪਾਰ ਮੇਲੇ ਮੌਕੇ ਵੀ ਹਾਵੀ ਰਹੀ ਰਾਜਨੀਤੀ। ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਕੀਤੀਆਂ ਗਈਆਂ ਸਿਆਸੀ ਕਾਨਫਰੰਸਾਂ। Sukhbir Singh Badal ਨੇ ਕਿਹਾ, ਜੇ ਸਾਡੀ ਸਰਕਾਰ ਆਈ ਤਾਂ ਟਰਾਲੀਆਂ ਭਰ ਕੇ ਵਿਕਾਸ ਲਈ ਆਉਣਗੇ ਨੋਟ। ਕਾਂਗਰਸ ਦੀ ਸਟੇਜ ਤੋਂ ਰਵਨੀਤ Singh ਬਿੱਟੂ ਨੇ ਕਿਹਾ, ਚੋਣਾਂ ਵਿੱਚ ਨਹੀਂ ਕੀਤੀ ਕੋਈ ਧੱਕੇਬਾਜ਼ੀ, 2019 ਦੀਆਂ ਲੋਕ ਸਭਾ ਚੋਣਾਂ ਵੀ ਜਿੱਤਾਂਗੇ। ਚੰਡੀਗੜ੍ਹ ਵਿੱਚ ਹੜ੍ਹ ਦੇ ਖਤਰੇ ਨੂੰ ਦੇਖਦੇ ਹੋਏ Captain Amrinder Singh ਨੇ ਸੱਦੀ ਐਮਰਜੈਂਸੀ ਮੀਟਿੰਗ। Captain ਦੀ ਆਮ ਲੋਕਾਂ ਨੂੰ ਘਰੋਂ ਬਾਹਰ ਨਾ ਨਿਕਲਣ ਦੀ ਅਪੀਲ। ਸਾਰੇ ਸਕੂਲ 25 ਸਤੰਬਰ ਨੂੰ ਵੀ ਰਹਿਣਗੇ ਬੰਦ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਦਿੱਤੀ ਪਾਣੀ ਛੱਡਣ ਦੀ ਚੇਤਾਵਨੀ। ਸਤਲੁਜ ਦੇ ਆਲੇ ਦੁਆਲੇ ਵੀ ਹੜ੍ਹਾਂ ਦਾ ਖਤਰਾ। ਚੰਡੀਗੜ੍ਹ ਵਿੱਚ ਸੁਖਨਾ ਝੀਲ ਦੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਟੱਪਣ ਤੋਂ ਬਾਅਦ ਛੱਡਿਆ ਗਿਆ ਪਾਣੀ। ਹਰਕਤ 'ਚ ਆਏ ਪ੍ਰਸ਼ਾਸਨ ਨੇ ਸੁਖਨਾ ਲੇਕ ਦੇ ਗੇਟ ਖੋਲ੍ਹੇ। ਪੰਚਕੁਲਾ ਦੇ ਨਾਲ ਨਾਲ ਪਟਿਆਲਾ ਵਿੱਚ ਘੱਗਰ ਰਾਹੀਂ ਵੀ ਹੜ੍ਹ ਦਾ ਖਤਰਾ। ਅਤੇ ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਬਰਸਾਤ ਕਾਰਨ ਹਰ ਪਾਸੇ ਹਾਹਾਕਾਰ। ਹਿਮਾਚਲ ਪ੍ਰਦੇਸ਼ ਦੇ ਸਾਰੇ ਦਰਿਆ ਅਤੇ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਟੱਪੀਆਂ। ਬੱਸ ਅਤੇ ਟਰੱਕ ਦਾ ਪਾਣੀ ਵਿੱਚ ਵਹਿ ਜਾਣ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਹੋਇਆ ਵਾਇਰਲ। ਅਤੇ ਮੁੰਬਈ ਵਿੱਚ ਬਾਲੀਵੁੱਡ ਨੇ ਗਣਪਤੀ ਵਿਸਰਜਨ ਨੂੰ ਮਨਾਇਆ ਪੂਰੀ ਧੂਮ-ਧਾਮ ਨਾਲ। ਰਿਸ਼ੀ ਕਪੂਰ ਅਤੇ ਰਣਬੀਰ ਕਪੂਰ ਵੀ ਗਣਪਤੀ ਵਿਸਰਜਨ ਦੇ ਮੌਕੇ ਤੇ ਰਹੇ ਹਾਜ਼ਰ। ਪੂਰੇ ਮੁੰਬਈ ਵਿੱਚ ਗਣੇਸ਼ ਮਹਾਉਤਸਵ ਦੀ ਰਹੀ ਧੂਮ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਫਿਲਹਾਲ ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।